ਦੇਖੋ ਜੀ, ਨਾ ਦੁੱਧ ਉਬਾਲਣ ਦੀ ਟੈਨਸ਼ਨ ਤੇ ਨਾ ਠੰਡਾ ਕਰਨ ਦੀ ਟੈਨਸ਼ਨ। ਬਿਨਾਂ ਦੁੱਧ ਉਬਾਲੇ ਗਾੜਾ ਦਹੀਂ ਬਣ ਕੇ ਆਪਣਾ ਬਿਲਕੁਲ ਤਿਆਰ ਹੈਗਾ। ਵੇਖੋ, ਇੱਕਦਮ ਗਾੜਾ ਦਹੀਂ ਬਣਿਆ ਹੋਇਆ। ਤੇ ਚਲੋ ਜੀ, ਆਪਾਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ। ਤੇ ਜਿਵੇਂ ਕਿ ਹੁਣ ਗਰਮੀਆਂ ਬਹੁਤ ਜ਼ਿਆਦਾ ਹੋ ਗਈਆਂ ਜੀ, ਤੇ ਗਰਮੀ ਦੇ ਵਿੱਚ ਆਪਾਂ ਅਕਸਰ ਹੀ ਜੀ ਦਹੀਂ ਖਾਣਾ ਪਸੰਦ ਕਰਦੇ ਆਂ, ਲੱਸੀ ਪੀਣੀ ਤੇ ਦਹੀਂ ਖਾਣੀ। ਤੇ ਕਿਉਂਕਿ ਇਹ ਗਰਮੀ ਦੇ ਵਿੱਚ ਚੰਗੀ ਵੀ ਰਹਿੰਦੀ ਹੈਗੀ ਆਪਾਂ ਨੂੰ ਦਹੀਂ ਲੱਸੀ ਖਾਣਾ ਪੀਣਾ ਜ਼ਰੂਰ ਚਾਹੀਦਾ ਜੀ ਇਹ। ਤੇ ਇਹਦੇ ਜਮਾਉਣ ਲਈ ਜੀ ਆਪਾਂ ਦੁੱਧ ਗਰਮ ਕਰਦੇ ਆਂ, ਫਿਰ ਉਹਨੂੰ ਠੰਡਾ ਕਰਦੇ ਆਂ। ਤੇ ਅੱਜ ਆਪਾਂ ਬਿਨਾਂ ਦੁੱਧ ਗਰਮ ਕਰੇ ਤੇ ਤੁਹਾਨੂੰ ਤਰੀਕਾ ਦੱਸਾਂਗੇ ਜੀ ਦਹੀਂ ਜਮਾਉਣ ਦਾ, ਬਿਲਕੁਲ ਸੌਖਾ ਤਰੀਕਾ ਗਾ ਤੇ ਬਹੁਤ ਹੀ ਵਧੀਆ ਤਰੀਕਾ ਜੀ ਇਹ। ਤੇ ਅੱਜ ਤੋਂ ਪਹਿਲਾਂ ਇਹ ਤਰੀਕਾ ਤੁਸੀਂ ਨਹੀਂ ਦੇਖਿਆ ਹੋਣਾ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਚਲੋ ਜੀ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਇੱਥੇ ਆਪਾਂ ਲੈ ਲਿਆ ਜੀ ਦੁੱਧ। ਤੇ ਦੁੱਧ ਇਹ ਆਪਾਂ ਨੇ ਤਾਜ਼ਾ ਦੁੱਧ ਲੈਣਾਗਾ, ਤੁਰਤ ਧਾਰ ਕੱਢੀ ਹੋਈ, ਜਿਵੇਂ ਆਪਾਂ ਤੁਰਤ ਚੋ ਕੇ ਲਿਆਉਂਦੇ ਆਂਗੇ ਦੁੱਧ, ਤੇ ਉਹ ਥੋੜਾ ਜਿਹਾ ਕੋਸਾ ਜਿਹਾ ਹੁੰਦਾਗਾ, ਨਿੱਘਾ ਜਿਹਾ, ਤੇ ਉਹ ਦੁੱਧ ਵਰਤਣਾ ਆਪਾਂ ਨੇ ਇੱਥੇ। ਤੇ ਕਈ ਵਾਰ ਆਪਾਂ ਫਰਿੱਜ 'ਚ ਰੱਖ ਦਿੰਨੇ ਆ ਦੁੱਧ, ਤੇ ਫਰਿੱਜ 'ਚੋਂ ਕੱਢ ਕੇ ਨਹੀਂ ਲੈਣਾ ਹੈਗਾ, ਫੇਰ ਨਹੀਂ। ਹੁਣ ਆਪਾਂ ਇਹ ਦੁੱਧ ਲੈ ਲਿਆ ਜੀ, ਤੇ ਸਭ ਤੋਂ ਪਹਿਲਾਂ ਆਪਾਂ ਦੁੱਧ ਨੂੰ ਪੁਣ ਲਾਂਗੇ, ਕਿਉਂਕਿ ਪੁਣਨਾ ਬਹੁਤ ਜ਼ਰੂਰੀ ਹੈ ਜੀ ਦੁੱਧ ਨੂੰ। ਤੇ ਇਹਦੇ ਵਿੱਚ 100 ਮੱਖੀ ਮੱਛਰ ਹੁੰਦੇ ਹੈਗੇ, ਧਾਰ ਕੱਢਦਿਆਂ ਤੋਂ ਕਈ ਵਾਰ ਤੂੜੀ ਤਾੜੀ ਦੇ ਕਣ ਡਿੱਗ ਜਾਂਦੇ ਹੈਗੇ। ਤੇ ਇਸ ਤਰੀਕੇ ਨਾਲ ਹੁਣ ਆਪਾਂ ਦੁੱਧ ਨੂੰ ਪੁਣ ਲਿਆ ਜੀ, ਤੇ ਬਹੁਤ ਹੀ ਵਧੀਆ ਇਹਦਾ ਦਹੀਂ ਬਣ ਕੇ ਤਿਆਰ ਹੋਊਗਾ ਜੀ। ਤੇ ਹੁਣ ਆਪਾਂ ਇਹਦੇ ਵਿੱਚ ਜਾਗ ਲਈ ਪਾ ਦਾਂਗੇ 1 ਚਮਚ ਦਹੀਂ ਦਾ। ਤੇ ਹੁਣ ਸਭ ਤੋਂ ਪਹਿਲਾਂ ਜੀ ਆਪਾਂ ਇੱਥੇ ਦਹੀਂ ਐਡ ਕਰ ਦਾਂਗੇ ਇਹਦੇ ਵਿੱਚ 1 ਚਮਚ, ਤੇ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਆਪਾਂ ਇਹਦੇ ਵਿੱਚ ਇਸ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਦਹੀਂ ਨੂੰ ਮਿਲਾ ਲੈਣਾ ਜੀ ਸਾਰੇ ਦੁੱਧ ਦੇ ਵਿੱਚ। ਤੇ ਹੁਣ ਜੇਕਰ ਤੁਹਾਨੂੰ ਇੱਥੇ ਖੱਟਾ ਦਹੀਂ ਜ਼ਿਆਦਾ ਪਸੰਦ ਆ ਤਾਂ ਤੁਸੀਂ ਵੱਧ ਜਾਗ ਵੀ ਪਾ ਸਕਦੇ ਇਹਦੇ ਵਿੱਚ, 1.5 ਕੁ ਚਮਚ ਵੀ ਕਰ ਸਕਦੇ ਜਾਗ ਦਾ। ਜੇਕਰ ਤੁਸੀਂ ਮਿੱਠਾ ਜਿਹਾ ਦਹੀਂ ਖਾਣਾਗਾ, ਜ਼ਿਆਦਾ ਖੱਟਾ ਨਹੀਂ ਖਾਣਾ ਪਸੰਦ ਕਰਦੇ, ਤਾਂ ਤੁਸੀਂ 1 ਚਮਚ ਹੀ ਪਾਉਣਾ ਜੀ ਦਹੀਂ ਦਾ ਇੱਥੇ ਜਾਗ ਵਾਸਤੇ। ਤੇ ਹੁਣ ਆਪਾਂ ਅੱਗੇ ਕੀ ਕਰਨਾ ਜੀ, ਜੇਕਰ ਤੁਸੀਂ ਇਸੇ ਤਰੀਕੇ ਨਾਲ ਹੀ ਰੱਖਣਾ ਦੁੱਧ ਦਹੀਂ ਇਹ, ਤਾਂ ਇਸੇ ਤਰੀਕੇ ਨਾਲ ਤੁਸੀਂ ਢੱਕ ਕੇ ਰੱਖ ਸਕਦੇ ਆ ਸਲੇਬ ਵਗੈਰਾ ਤੇ, ਤੁਸੀਂ ਰਸੋਈ ਵਗੈਰਾ ਦੇ ਵਿੱਚ ਰੱਖ ਸਕਦੇ ਆ ਸਲੇਬ ਤੇ। ਤੇ ਜੇਕਰ ਤੁਹਾਨੂੰ ਇਹ ਲੱਗਦਾ ਵੀ ਕਈ ਵਾਰ ਕੀੜੀਆਂ ਵਗੈਰਾ ਚੜ ਜਾਂਦੀਆਂ, ਆਪਣੇ ਘਰਾਂ ਦੇ ਵਿੱਚ ਆਮ ਹੀ ਆਉਂਦੀਆਂ ਰਹਿੰਦੀਆਂ ਰਸੋਈ ਦੇ ਵਿੱਚ ਸਲੈਬ ਵਗੈਰਾ ਤੇ, ਤੇ ਕੀੜੀਆਂ ਵੜ ਜਾਂਦੀਆਂ ਜਿਵੇਂ ਦੁੱਧ ਦਹੀਂ 'ਚ ਜਾਂ ਕਿਸੇ ਵੀ ਚੀਜ਼ 'ਚ। ਤੇ ਜੇਕਰ ਤੁਸੀਂ ਇਹ 'ਚ ਨਹੀਂ ਜਮਾਉਣਾ ਤਾਂ ਤੁਸੀਂ ਇਦਾਂ ਦਾ ਕੋਈ ਡੋਲੂ ਜਾਂ ਡੋਲਣੀ ਇਹ ਲੈ ਲੈਣੀ ਹੈਗੀ ਕੇਨੀ, ਤੇ ਇਹਦੇ ਵਿੱਚ ਪਾ ਲੈਣਾ ਜੀ ਦੁੱਧ ਨੂੰ।
ਤੇ ਤੁਸੀਂ ਬਾਹਰ ਜਿਵੇਂ ਕੋਈ ਕਿੱਲੇ ਵਗੈਰਾ ਹੁੰਦੇ ਆਪਣੇ ਤੇ ਜਾਂ ਕਿਤੇ ਤਣੀ ਵਗੈਰਾ ਤੇ ਇਹਨੂੰ ਬੰਨ੍ਹ ਕੇ ਤੇ ਟੰਗ ਸਕਦੇ ਆ ਛਾਂ ਦੇ ਵਿੱਚ। ਤੇ ਜੇਕਰ ਰਾਤ ਨੂੰ ਜਮਾਉਣਾ ਤਾਂ ਰਾਤ ਨੂੰ ਤੁਸੀਂ ਇਸੇ ਕੇਨੀ ਦੇ ਵਿੱਚ ਹੀ ਜ਼ਰੂਰ ਜਮਾਓ ਦਹੀਂ, ਕਿਉਂਕਿ ਬਾਹਰ ਟੰਗ ਦੇਣਾ ਇਦਾਂ ਦੇ ਬਰਤਨ ਦੇ ਵਿੱਚ ਪਾ ਕੇ, ਤੇ ਨਾਲ ਤਾਂ ਠੰਡਾ ਰਹੂਗਾ ਦਹੀਂ ਬਾਹਰ, ਤੇ ਨਾਲੇ ਵਧੀਆ ਮਿੱਠਾ ਮਿੱਠਾ ਦਹੀਂ ਇਹਦੇ ਵਿੱਚ ਜੰਮ ਕੇ ਤਿਆਰ ਹੋਊਗਾ ਕੇਨੀ ਦੇ ਵਿੱਚ। ਤੇ ਰਾਤ ਨੂੰ ਜਮਾਉਣਾ ਤਾਂ ਤੁਸੀਂ ਇਹਦੇ ਵਿੱਚ ਜਮਾਇਓ ਬਾਹਰ ਟੰਗ ਕੇ, ਤੇ ਜੇਕਰ ਦਿਨੇ ਜਮਾਉਣਾ ਤਾਂ ਜੇਕਰ ਕੀੜੀਆਂ ਵਗੈਰਾ ਨਹੀਂ ਹੈਗੀਆਂ ਤੁਹਾਡੇ ਘਰ ਦੇ ਵਿੱਚ, ਸਲੇਬ ਤੇ ਨਹੀਂ ਆਉਂਦੀਆਂ, ਤਾਂ ਤੁਸੀਂ ਇਦਾਂ ਜਮਾ ਸਕਦੇ ਹੋ ਬਸ ਰੱਖ ਕੇ। ਤੇ ਹੁਣ ਆਪਾਂ ਇਹਨੂੰ ਇਦਾਂ ਹੀ ਰੱਖ ਦਾਂਗੇ ਜੀ। ਤੇ ਜਦੋਂ ਦਹੀਂ ਜੰਮ ਗਿਆ ਤੇ ਹੁਣ ਆਪਾਂ ਤੁਹਾਨੂੰ ਜੰਮਿਆ ਹੋਇਆ ਦਹੀਂ ਦਿਖਾਵਾਂਗੇ। ਬਿਲਕੁਲ ਗਾੜਾ ਦਹੀਂ ਜੰਮ ਕੇ ਤਿਆਰ ਹੋਊਗਾ ਜੀ, ਐਨ ਮਿੱਠਾ ਦਹੀਂ। ਤੇ ਚਲੋ ਜੀ, ਹੁਣ ਜਦੋਂ ਦਹੀਂ ਜੰਮ ਗਿਆ ਤੇ ਆਪਾਂ ਉਦੋਂ ਦਿਖਾਉਂਦੇ ਤੁਹਾਨੂੰ। ਆਪਾਂ ਦਹੀਂ ਚੈੱਕ ਕਰਕੇ ਦਿਖਾਉਂਦੇ ਆ ਤੁਹਾਨੂੰ। ਤੇ ਤਕਰੀਬਨ 7 ਘੰਟੇ ਹੋ ਗਏ ਜੀ ਦਹੀਂ ਰੱਖੇ ਨੂੰ ਦੁੱਧ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਵੇਖੋ। ਤੇ ਹੁਣ ਆਪਾਂ ਤੁਹਾਨੂੰ ਚਮਚੇ ਨਾਲ ਵੀ ਕੱਢ ਕੇ ਦਿਖਾਵਾਂਗੇ ਦਹੀਂ। ਤੇ ਲਓ ਜੀ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆਂਗੇ। ਤੇ ਇਹ ਵੇਖੋ ਜੀ, ਇੱਕਦਮ ਗਾੜਾ ਦਹੀਂ ਬਣ ਕੇ ਆਪਣਾ ਤਿਆਰ ਹੈਗਾ ਐਨ। ਤੇ ਦੇਖੋ ਜੀ, ਕਿੰਨਾ ਵਧੀਆ ਫੁੱਟਾਂ ਵਾਲਾ ਦਹੀਂ ਬਣ ਕੇ ਆਪਣਾ ਤਿਆਰ ਹੈਗਾ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਇਹ ਵੇਖੋ, ਸਾਰਾ ਇਹ ਵਧੀਆ ਦਹੀਂ ਬਣ ਕੇ ਤਿਆਰ ਹੈਗਾ, ਐਨ ਫੁੱਟ ਬਣੇ ਹੋਏ ਆ ਵਧੀਆ ਸਾਰੇ। ਦੇਖੋ ਕਿੰਨਾ ਵਧੀਆ ਦਹੀਂ ਬਣ ਕੇ ਤਿਆਰ ਹੈ ਜੀ। ਸਾਰਾ ਦਹੀਂ ਆਪਾਂ ਤੁਹਾਨੂੰ ਹਿਲਾ ਕੇ ਦਿਖਾਇਆ ਗਾ, ਇਹ ਬਹੁਤ ਵਧੀਆ ਜੰਮਿਆ ਹੋਇਆ ਸਾਰਾ ਹੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।